ਰਾਣੀ, ਮੈਂ ਖੇਤ ਚੱਲਿਆ।
ਚਲੋ ਠੀਕ ਹੈ, ਜਾ। ਕੀ ਵੇਖਦੇ ਹੋ?
ਫਿਰ ਮੈਂ ਤਾਂ ਇਹੀ ਸੋਚਦਾ, ਪਤਾ ਨਹੀਂ ਕਿਹੜੇ ਮੋਤੀ ਪੁੰਨ ਕੀਤੇ ਉਹਨੇ ਜਿਹੜੀ ਤੇਰੇ ਵਰਗੀ ਇੰਨੀ ਸੋਹਣੀ ਘਰ ਵਾਲੀ ਮਿਲੀ ਆ।
ਚੱਲ ਕੋਈ ਨਹੀਂ, ਪੁੰਨ ਤਾਂ ਜਿਹੜੇ ਕੀਤੇ ਹੁਣ ਤੈਨੂੰ ਪੁੰਨਾਂ ਦਾ ਇਨਾਮ ਦੇਤਾ ਰੱਬ ਨੇ। ਚੱਲ ਜਾ ਹੁਣ ਖੇਤ ਵਗ ਜਾ।
ਖੇਤ ਵੀ ਵਗ ਜਾਨਾ, ਬਸ ਮੇਰਾ ਜੀ ਕਰਦਾ ਨਾ ਤੈਨੂੰ ਸਾਹਮਣੇ ਬਿਠਾ ਕੇ ਵੇਖੀ ਜਾਵਾਂ।
ਤੇਰੇ ਕੋਲ ਹੀ ਆ ਮੈਂ, ਕਿਤੇ ਨਹੀਂ ਚੱਲੀ।
ਠੀਕ ਹੈ ਫਿਰ ਰਾਣੀ, ਚੱਲਦਾ ਖੇਤ ਫਿਰ।
ਜਾ ਵੇ ਚੱਲਿਆ, ਬਲਾ ਹੀ ਪੌਂਦੂ ਆ।
ਓਏ ਆਹ ਦੇਖੋ ਪਾਲਾ, ਇਹ ਆਪ ਤਾਂ ਦੇਸੀ ਆ ਬੰਦਾ, ਇਹਦੀ ਘਰ ਵਾਲੀ ਇੰਨੀ ਸੋਹਣੀ ਆ।
ਉਹ ਗੱਲ ਤਾਂ ਤੇਰੀ ਸਹੀ ਹੈ, ਮੈਂ ਵੀ ਇਹਨਾਂ ਦੇ ਘਰੇ ਤਾਂ ਦੁੱਧ ਪਾਉਣ ਜਾਂਦਾ ਹੁੰਦਾ, ਗੱਲਾਂ ਗੁੱਲਾਂ ਤਾਂ ਮਾਰ ਲੈਂਦੀ ਹੈ ਭਰਜਾਈ ਮੇਰੇ ਨਾਲ, ਬਸ ਐਂ ਲੋਟ ਕਰ ਲੂੰਗਾ ਮੈਂ ਗੱਲਾਂ ਗੱਲਾਂ 'ਚ।
ਅੱਛਾ, ਉਹ ਤੂੰ ਕਿਤੇ ਹੋਰ ਨਾ ਲੋਟ ਕਰ ਲੈ, ਉਸ ਸ਼ੱਕਰ ਪਰੇ ਨੂੰ ਤਾਂ ਮੈਂ ਹੀ ਖਾਊਂਗਾ, ਬੇਸ਼ੱਕ ਪਾਲੇ ਨਾਲ ਕਿਉਂ ਨਾ ਯਾਰੀ ਲਾਉਣੀ ਪੈ ਜੇ।
ਉਹ ਚੱਲ ਪਾਲੀ, ਆਪਣੇ 'ਚ ਕਿਹੜਾ ਕੋਈ ਵੰਡਿਆ ਯਾਰ, ਜਿਹੇ ਸ਼ੱਕਰਪਾਰਾ ਤੂੰ ਖਾ ਲਿਆ ਚਾਹੇ ਜਾਂ ਮੈਂ ਖਾ ਲਿਆ, ਪਰ ਕੋਈ ਹੋਰ ਨਹੀਂ ਖਾਣਾ ਚਾਹੀਦਾ।
ਗੱਲ ਤਾਂ ਤੇਰੀ ਸਹੀ ਹੈ, ਪਰ ਇਹਦਾ ਬਾਪੂ ਕਿੱਥੇ ਹੁੰਦਾ ਓਏ?
ਉਹਦਾ ਬਾਪੂ ਦਾ ਖੇਤ ਹੀ ਹੁੰਦਾ ਹੈਗਾ ਜਾਂ ਫਿਰ ਘਰੇ ਹੁੰਦਾ, ਨਹੀਂ ਕਦੇ ਕਦੇ ਸੱਥ 'ਚ ਵਗ ਜਾਂਦਾ ਤਾਂ ਤੂੰ ਖੇਡਣ।
ਠੀਕ ਹੈ ਠੀਕ ਹੈ, ਚੱਲ ਫਿਰ ਪਾਲੇ ਨਾਲ ਯਾਰੀ ਲਾਈਏ ਫਿਰ।
ਉਹ ਚੱਲ ਚੰਗਾ, ਚੱਲਦੇ ਆਂ ਫਿਰ।
ਆਹੋ,
ਚੱਲ ਕਰੀ ਗੌਰ ਫਿਰ ਚੰਗਾ ਤੂੰ।
ਗੌਰ ਤੂੰ ਕਰੀ, ਦੁੱਧ ਤਾਂ ਤੂੰ ਪਾਉਣ ਜਾਂਦਾ ਉਹਨਾਂ ਦੇ।
ਚੱਲ ਮੈਂ ਸਵੇਰੇ ਜਾਊਂ ਫਿਰ, ਠੀਕ ਹੈ।
ਚੰਗਾ।
ਉਹ ਪਾਲਿਆ, ਸਾਰੀ ਫਸਲ ਵੇਚਤੀ ਆਪਾਂ ਨੇ, ਲੈਣੇ ਦੇਣੇ ਫੇਰ ਨਹੀਂ ਰਹੇ। ਉਹ ਮੈਂ ਤਾਂ ਐਂ ਸੋਚਦਾ ਸੀਗਾ, ਆਹ 2.5 ਕਿੱਲਿਆਂ ਨਾਲ ਕੁਛ ਨਹੀਂ ਬਣਦਾ, ਆਪਾਂ ਨਾ 5-4 ਕਿੱਲੇ ਠੇਕੇ 'ਤੇ ਲੈ ਲੈਣੇ ਆ, ਫੇਰ ਸੈੱਟ ਬੈਠੂ ਕਹਾਣੀ।
ਉਹ ਬਾਪੂ, ਠੇਕੇ ਲੈ ਕੇ ਕੀ ਕਰਨੀ ਆ ਪੈਲੀ ਯਾਰ? ਵਧੀਆ ਦਾਲ ਰੋਟੀ ਚੱਲੀ ਜਾਂਦੀ 2.5 ਕਿੱਲਿਆਂ ਨਾਲ ਆਪਣੀ।
ਉਹ ਕੰਜਰਾ, ਦਾਲ ਰੋਟੀ ਤਾਂ ਸਾਰੀ ਦੁਨੀਆ ਖਾਂਦੀ ਆ, ਤੂੰ ਤਰੱਕੀ ਕਰਨ ਦੀ ਸੋਚ।
ਉਹ ਬਾਪੂ, ਤਰੱਕੀ ਕਰੀਦਾ ਜਾਂਦੇ ਆਪਾਂ ਯਾਰ, ਹੁਣ ਤਾਂ 5 ਮਹੀਨੇ 'ਚ ਮੋਟਰਸਾਈਕਲ ਵੀ ਲੈ ਲਿਆ।
ਉਹ ਮੋਟਰਸਾਈਕਲ ਤਾਂ ਲੈ ਤਾਂ ਲਿਆ, ਕਦੇ ਵਰਤਿਆ ਵੀ ਆ? ਸਾਈਕਲ 'ਤੇ ਫਿਰੀ ਜਾਂਦਾ ਆ, ਬਹੂ ਨੂੰ ਵੀ ਸਾਈਕਲ 'ਤੇ ਲੈ ਕੇ ਵਗ ਜਾਂਦਾ ਗਾ।
ਪਰ ਬਾਪੂ ਹੀ ਨਹੀਂ ਲੈ ਕੇ ਆਂਦਾ ਮੋਟਰਸਾਈਕਲ ਤਾਂ, ਮੈਨੂੰ ਤਾਂ ਸਾਈਕਲ ਹੀ ਚੰਗਾ ਲੱਗਦਾ ਲੈ ਜਾਣਾ।
ਉਹ ਘੱਟੋ ਘੱਟ ਜਦੋਂ ਰਿਸ਼ਤੇਦਾਰੀ 'ਚ ਜਾਂਦਾ ਉਦੋਂ ਤਾਂ ਚੱਕ ਲਿਆ ਕਰ ਉਹਨੂੰ, ਬਹੂ ਨੂੰ ਬੱਸ 'ਤੇ ਲੈ ਕੇ ਚੜ੍ਹ ਜਾਂਦਾ ਗਾ।
ਉਹ ਤਾਂ ਰਾਣੀ ਜਿੱਦ ਕਰ ਲੈਂਦੇ ਬੱਸ 'ਤੇ ਜਾਣ ਲਈ, ਮੇਰਾ ਜੀ ਤਾਂ ਕਰਦਾ ਨਾ ਮੈਂ ਸਾਈਕਲ ਦੀ ਖਿੱਚਦਾ ਕਿੱਲੀ।
ਉਹ ਵਾਹ ਓਏ ਝੁੱਡੂਆ, ਤੇਰੇ ਨਾਲ ਦੇ ਮੁੰਡੇ ਦਾ ਟੌਰ ਬਣਾਉਣਾ ਤੇਰੇ ਵਰਗੇ।
ਤੂੰ ਉਹ ਦੇਸੀ ਦਾ ਦੇਸੀ ਰਹੇਗਾ। ਚੱਲ ਠੀਕ ਆ, ਮੈਂ ਜਾ ਕੇ ਆਉਣਾਗਾ। ਸੱਥ 'ਚ ਬਹਿਣੇ, 2 ਮਿੰਟ ਗੱਲਾਂ ਮਾਰਦੇ ਆ।
ਉਹ ਹਾਂ ਚਾਚਾ, ਕਿਵੇਂ ਆ?
ਉਹ ਠੀਕ ਆ ਭਤੀਜ, ਹੋਰ ਕਿਵੇਂ ਆ?
ਵਧੀਆ ਵਧੀਆ। ਮੈਂ ਤਾਂ ਚਾਚਾ ਐਂ ਪੁੱਛਦਾ ਤੇ ਆਪਣਾ ਪਾਲਾ ਕਰੀ ਐ?
ਪਾਲਾ ਹਾਂ ਕਰੀਏਗਾ, ਕੀ ਗੱਲ ਆ?
ਉਹ ਕੰਮ ਸੀ, ਚੱਲ ਤੂੰ ਜਾ ਚਾਚਾ। ਉਹ ਹੋਰ ਕੀ ਹਾਲ ਚਾਲ ਨੇ ਪਾਲੇ?
ਉਹ ਠੀਕ ਆ ਪਾਲੀ, ਠੀਕ ਆ ਤੂੰ?
ਹਾਂ ਠੀਕ ਆ। ਸਤਿ ਸ੍ਰੀ ਅਕਾਲ ਭਰਜਾਈ।
ਸਤਿ ਸ਼੍ਰੀ ਅਕਾਲ ਬਾਈ।
ਇੱਧਰ ਲੰਘਿਆ ਜਾਂਦਾ ਸੀ ਮੈਂ ਤਾਂ, ਮੈਂ ਕਿਹਾ ਚੱਲ ਪਾਲੇ ਨੂੰ ਮਿਲ ਕੇ ਚੱਲਦੇ ਆ।
ਠੀਕ ਆ ਬਾਈ, ਕੋਈ ਕੰਮ ਸੀ?
ਉਹ ਨਹੀਂ ਨਹੀਂ ਨਹੀਂ, ਆ ਵੋਟਾਂ ਹੀ ਨੇੜੇ ਆਉਂਦੀਆਂ ਜਾਂਦੀਆਂ ਨੇ, ਤੈਨੂੰ ਪਤੀ ਆ। ਮੈਨੂੰ ਤਾਂ ਤਾਏ ਸਰਪੰਚ ਨੇ ਭੇਜਿਆ ਸੀ, ਕਹਿੰਦਾ ਤੂੰ ਕਹਿੰਦਾ ਰਿਹਾ ਕਰ ਸਾਰਿਆਂ ਨੂੰ, ਆਪਾਂ ਸਤਨਾਮ ਜਥੇਦਾਰ MLA ਨੂੰ ਜਿਤਾਉਣਾ ਹੈ, ਉਹਦੀ ਫੁੱਲ ਸਪੋਰਟ ਕਰਨੀ ਹੈ।
ਉਹ ਕੋਈ ਨਾ ਬਾਈ, ਟੈਨਸ਼ਨ ਨਾ ਲੈ, ਆਪਾਂ ਫੁੱਲ ਵੋਟਾਂ ਪਵਾਵਾਂਗੇ ਬਾਈ ਨੂੰ।
ਹਾਂ ਬਾਈ, ਅਸੀਂ ਫੁੱਲ ਸਪੋਰਟ ਕਰਾਂਗੇ।
ਲੈ ਪਾਲਿਆ, ਭਰਜਾਈ ਤੈਨੂੰ ਮਜ਼ਾਕ ਕਰੀ ਜਾਂਦੀ ਆ, ਸਾਡਾ ਪਾਲਾ ਬੰਦਾ ਪੂਰਾ ਘੈਂਟ ਆ ਭਾਬੀ।
ਤਾਂ ਹੀ ਤਾਂ ਕਹਿੰਦੀ ਆ, ਫੁੱਲ ਸਪੋਰਟ ਕਰੂਗਾ ਇਹ ਤਾਂ। ਤੇ ਨਾਲੇ ਬਾਈ, ਇਹਦੇ ਸਾਈਕਲ ਤੇ ਝੰਡਾ ਲਵਾ ਦਿਓ ਆਪਣੀ ਪਾਰਟੀ ਦਾ।
ਉਹ ਸਹੀ ਗੱਲ ਆ ਤਾਂ ਪਾਲਿਆ, ਫੇਰ ਦੇਖੀ ਵੋਟਾਂ ਪੈਂਦੇ ਤੁਹਾਡੇ ਬੰਦੇ ਨੂੰ।
ਹਾਂ ਹਾਂ, ਸਹੀ ਗੱਲ ਹੈ ਬਾਈ।
ਕੋਈ ਨਾ, ਟੈਨਸ਼ਨ ਨਾ ਲੈ ਬਾਈ।
ਉਹ ਚੱਲ ਚੰਗਾ ਪਾਲਿਆ, ਮੈਂ ਚੱਲਦਾ, ਧਿਆਨ ਰੱਖੀ।
ਠੀਕ ਆ ਬਾਈ। ਉਹ ਪਾਲੀ ਰੁਕੀ ਬਾਈ।
ਹਾਂ ਹਾਂ।
ਬਾਈ ਪਾਲੀ, ਜਿਹੜੀ ਆਪਣੀ 4 ਕਿੱਲੇ ਤੇਰੀ ਪੈਲੀ ਨਹੀਂ ਪਈ, ਜਿਹੜੀ ਸਾਡੇ ਨਾਲ ਖੇਤ ਨਾਲ ਲੱਗਦੀ ਆ?
ਹਾਂ।
ਉਹ ਠੇਕੇ ਦੇ ਦਿਆ ਕਰ ਸਾਨੂੰ, ਬਾਪੂ ਕਹਿ ਰਿਹਾ ਸੀ।
ਦੇ ਦਾਂਗੇ, ਮੱਗਰ ਕਹਿੰਦਾ ਨਹੀਂ ਦੇਵਾਂਗੇ ਯਾਰ।
ਦੇਖ ਲੈ ਵੀਰ ਬਣ ਕੇ, ਹੋਰ ਬਾਪੂ ਕਹਿ ਰਿਹਾ ਸੀ ਬਾਰ-ਬਾਰ।
ਉਹ ਚੱਲ ਫੇਰ ਵੀ ਤੇਰੇ ਨਾਲ ਫੁੱਲ ਜਾਰੀ ਐ। ਚੰਗਾ ਪਾਲਿਆ, ਚੱਲਦਾ ਮੈਂ।
ਬਾਈ ਚਾਹ ਦੱਸ।
ਓਕੇ ਬਸ।
ਠੀਕ ਆ ਬਾਈ।
ਉਹ ਪਾਲੇ ਬਈ, ਪਾਲੇ।
ਹਾਂ ਬਾਈ।
ਉੱਪਰ ਜਾਈ ਪਾਲਾ ਕਰੀਏਗਾ।
ਵੇ ਉਹਨੇ ਕਿੱਥੇ ਬਲੈਤ ਜਾਣਾ ਹੈ, ਖੇਤ ਹੀ ਗਿਆ।
ਸਹੀ ਗੱਲ ਹੈ ਭਰਜਾਈ ਤੇਰੀ, ਬਾਈ ਤਾਂ ਬਾਹਲਾ ਦੇਸੀ ਬੰਦਾ ਹੈਗਾ।
ਹਾਂ ਬਾਈ, ਦੇਸੀ ਜੱਟ ਆ ਜਮਾ।
ਪੱਕੀ ਗੱਲ ਆ ਭਾਬੀ ਤੇਰੀ। ਇੱਕ ਗੱਲ ਕਹਾਂ, ਤੈਨੂੰ ਗੁੱਸਾ ਤਾਂ ਨਹੀਂ ਕਰਦੀ ਤੂੰ?
ਵੀ ਹਾਂ ਹਾਂ, ਦੱਸ।
ਭਰਜਾਈ ਦੇਖ ਤੂੰ ਕਿੰਨੀ ਸੋਹਣੀ ਸੁਨੱਖੀ ਹੈਗੀ, ਪਾਲਾ ਜਮਾ ਦੇਸੀ। ਵੈਸੇ ਤੇਰੇ ਘਰਦਿਆਂ ਨੇ ਤੇਰੇ ਨਾਲ ਧੱਕਾ ਕਰਿਆ।
ਕੋਈ ਨਹੀਂ, ਮੈਂ ਆਪਣੇ ਘਰਦਿਆਂ ਨੂੰ ਕਹੂੰਗੀ ਅਗਲੇ ਜਨਮ 'ਚ ਮੇਰਾ ਵਿਆਹ ਨਾ ਸਲਮਾਨ ਖਾਨ ਨਾਲ ਕਰਾ ਦੇਣ।
ਹਾਂ ਭਰਜਾਈ, ਜੇ ਤੈਨੂੰ ਸਲਮਾਨ ਖਾਨ ਵੀ ਦੇਖ ਲੇ ਨਾ, ਉਹ ਵੀ ਤੇਰੇ ਮਗਰ ਲੱਗਿਆ ਫਿਰੂਗਾ। ਰੱਬ ਨੇ ਤੈਨੂੰ ਵਿਹਲੇ ਬਹਿ ਕੇ ਬਣਾਇਆ ਹੈਗਾ।
ਅੱਛਾ, ਮੈਨੂੰ ਤਾਂ ਪਤਾ ਹੀ ਨਹੀਂ ਸੀ। ਚੱਲ ਤੂੰ ਸਲਮਾਨ ਖਾਨ ਨੂੰ ਫੋਨ ਕਰ ਲਾ ਫਿਰ।
ਭਰਜਾਈ ਸੱਚੀ ਤੂੰ ਤਾਂ ਬਾਹਲੀ ਮਜ਼ਾਕੀ ਹੈਗੀ, ਸਰੀ ਲਾਉਣੀ ਹੈਗੀ।
ਵੇ ਚੱਲ ਚੱਲ, ਗੱਲਾਂ ਛੱਡ, ਐਂ ਦੱਸ ਕੰਮ ਕੀ ਆਇਆ ਸੀ?
ਉਹ ਭਰਜਾਈ ਆਪਾਂ ਤਾਂ ਉਹਦਾ ਦੁੱਧ ਜੇ ਦਾ ਹਿਸਾਬ ਜਿਹਾ ਨਹੀਂ ਕਰਨਾ ਸੀਗਾ।
ਅੱਛਾ ਅੱਛਾ, ਕੋਈ ਨਾ, ਮੈਂ ਇਹਨਾਂ ਨੂੰ ਕਹਿ ਦੂੰਗੀ ਅੱਜ। ਹੋਰ ਦੱਸ, ਚਾਹ ਪਾਣੀ ਸੇਵਾ ਕੋਈ?
ਨਾ ਨਾ, ਬਸ ਤੇਰੇ ਦਰਸ਼ਨ ਹੀ ਹੋ ਗਏ ਭਰਜਾਈ, ਇਹ ਦੁੱਧ ਵਰਗੀ ਨਹੀਂ।
ਚੱਲ ਕੋਈ ਨਾ। ਜੀ ਮੈਨੂੰ 2 ਮਹੀਨੇ ਹੋ ਗਏ ਪੇਕੇ ਗਿਆਂ ਨੂੰ, ਮੈਨੂੰ ਮੰਮੀ ਦੀ ਬਹੁਤ ਯਾਦ ਆਉਂਦੀ ਸੀ, ਮੰਮੀ ਕੋਲ ਨਾ ਜਾ ਕੇ ਆਈਏ?
ਉਹ ਚੱਲ ਕੋਈ ਨਾ, ਜਿੱਦਣ ਕਹੇਂਗੀ ਵਗ ਜਾਂਗੇ ਤੇਰੇ ਪੇਕੇ।
ਪਰ ਬੱਸ ਬੁੱਸ ਤੇ ਨਹੀਂ ਜਾਂਦੇ ਆਪਾਂ, ਐਤਕੀ ਮੋਟਰਸਾਈਕਲ ਤੇ ਚੱਲਾਂਗੇ।
ਲੈ ਮੋਟਰਸਾਈਕਲ ਤੇ ਜਾ ਕੀ ਕਰਨਾ, ਆਪਾਂ ਤਾਂ ਆਪਣੇ ਬੰਬੂ ਘਾਟ ਤੇ ਚੱਲਾਂਗੇ।
ਲੈ ਬੰਬੂ ਘਾਟ ਤੇ ਚੱਲੀਏ, ਟਿਚ ਟਿਚ ਕਰਕੇ ਤਾਂ ਹੋ ਚੱਲਦਾ ਆ, ਕਦੇ ਉਹ ਪੈਂਚਰ ਹੋ ਜਾਂਦਾ ਰਸਤੇ 'ਚ ਹੀ, ਕਦੇ ਉਹਦੀ ਚੈਨ ਉਤਰ ਜਾਂਦੀ ਆ।
ਓਏ ਹੁਣ ਕਿਉਂ ਡਰਦੀ ਆ, ਹੁਣ ਤਾਂ ਮੈਂ ਕੰਮ ਕਰਾ ਲਿਆ ਮੇਰੇ ਬੰਬੂ ਘਾਟ ਦਾ।
ਉਹ ਪਾਲੇ, ਅੱਜ ਕੋਈ ਖੇਤ ਕੰਮ ਕੁੰਮ ਤਾਂ ਨਹੀਂ ਹੈਗਾ?
ਨਾ ਬਾਪੂ, ਕੋਈ ਕੰਮ ਨਹੀਂ ਹੈਗਾ।
ਉਹ ਮੈਨੂੰ ਆੜਤੀ ਨੇ ਫੋਨ ਕਰਿਆ ਸੀਗਾ, ਕਹਿੰਦਾ ਹਿਸਾਬ ਕਰਕੇ ਜਾਓ, ਆਪਾਂ ਨੇ ਉਹਦੇ ਕੋਲ ਜਾ ਕੇ ਆਉਣਾ।
ਫਿਰ ਜਾ ਆਉਣੇ ਆ।
ਹਾਂ, ਲਿਆ ਮੋਟਰਸਾਈਕਲ।
ਚੱਲ ਮੈਂ ਲਿਆਉਣਾ ਕੱਢ ਕੇ।
ਉਹ ਚੱਲ ਮੈਂ ਲਿਆਉਣਾ, ਤੂੰ ਕਾਹਦਾ ਲਿਆਏਗਾ? ਆ ਜਾ।
ਚੱਲ ਲਿਆ ਫਿਰ ਇਹਨੇ।
ਹੂੰ।
ਚੱਲ ਬਾਪੂ ਫਿਰ।
ਲੈ ਬਈ, ਹੁਣ ਤਾਂ ਮੌਕਾ ਪਾਲੀ ਤੇਰੇ ਲਵੇ। ਇਹਦਾ ਬਾਪੂ ਤੇ ਪਾਲਾ ਕਿਤੇ ਗਏ ਨੇ, ਹੁਣ ਜਾਣਦੇ ਇਹਨਾਂ ਦੇ ਘਰੇ। ਭਰਜਾਈ, ਪਾਲਾ ਕਰੀ ਐ?
ਨਹੀਂ ਨਹੀਂ ਬਾਈ, ਉਹ ਤਾਂ ਸ਼ਹਿਰ ਗਏ ਨੇ ਬਾਪੂ ਨਾਲ ਆੜਤੀਏ ਕੋਲ।
ਅੱਛਾ ਅੱਛਾ, ਠੀਕ ਐ। ਉਹ ਪਾਲਾ ਮੇਰੀ ਜ਼ਮੀਨ ਨੂੰ ਠੇਕੇ ਤੇ ਲੈਣ ਨੂੰ ਕਹਿੰਦਾ ਸੀ, ਮੇਰੀ ਤੁਹਾਡੇ ਨਾਲ ਜ਼ਮੀਨ ਨਾਲ ਜ਼ਮੀਨ ਲੱਗਦੀ ਐ, ਮੈਂ ਤਾਂ ਉਹਦੇ ਬਾਰੇ ਗੱਲ ਕਰਨ ਆਇਆ ਸੀ।
ਅੱਛਾ ਅੱਛਾ ਬਾਈ।
ਹਾਂ ਭਰਜਾਈ, ਊਂ ਤਾਂ ਮੈਂ ਕੱਲਾ ਕਹਿਰਾ ਮੁੰਡਾ, 25 ਕਿੱਲੇ ਆਉਂਦੇ ਮੈਨੂੰ।
ਅੱਛਾ ਬਾਈ, ਫਿਰ ਤਾਂ ਬਹੁਤ ਨੇ 25 ਕਿੱਲੇ।
ਹਾਂ ਭਰਜਾਈ, ਤੁਹਾਡੀ ਪੈਲੀ ਕੋਲ ਮੇਰੇ 4 ਕਿੱਲੇ ਨੇ, ਹੁਣ ਮੈਂ ਸੋਨੂੰ ਹੀ ਦਿਆ ਕਰੂੰਗਾ, ਮੱਗਰ ਕਿਆ ਨੂੰ ਮੈਂ ਦਿੰਦਾ ਹੈਗਾ।
ਹਾਂ ਇਹ ਤਾਂ ਹੈ ਬਾਈ।
ਭਰਜਾਈ, ਤੂੰ ਕਿੱਡੀ ਸੋਹਣੀ ਸੁਨੱਖੀ ਆ, ਤੇਰਾ ਤਾਂ ਕਿਸੇ ਚੰਗੇ ਸਰਦਾਰ ਨਾਲ ਵਿਆਹ ਹੋਣਾ ਚਾਹੀਦਾ ਸੀ। ਆ ਤੂੰ ਕਿੱਧਰ ਮਾਤੜ ਜਿਹੇ ਦੇ ਪੱਲੇ ਪੈ ਗਈ ਤੂੰ।
ਚੱਲ ਕੋਈ ਨਾ ਬਾਈ, ਅਗਲੇ ਜਨਮ 'ਚ ਕਿਸੇ ਚੰਗੇ ਸਰਦਾਰ ਨਾਲ ਵਿਆਹ ਕਰਾ ਲਾਂਗੀ।
ਚੰਗੇ ਸਰਦਾਰ ਤਾਂ ਭਾਬੀ ਹੁਣ ਵੀ ਨਾ ਨਹੀਂ ਕਰਦੇ, ਤੂੰ ਹਾਂ ਤਾਂ ਕਰ ਇੱਕ ਵਾਰੀ।
ਅੱਛਾ ਬਾਈ, ਇਸ ਹਿਸਾਬ ਨਾਲ ਤਾਂ ਮੈਨੂੰ ਫਿਰ ਕਈ ਵਿਆਹ ਕਰਾਉਣੇ ਪੈਣੇ ਨੇ। ਚੱਲ ਠੀਕ ਆ, ਮੈਂ ਦੁੱਧ ਗਰਮ ਕਰ ਲਿਆਵਾਂ, ਇਹ ਵੀ ਆਉਣ ਵਾਲੇ ਨੇ 2 ਘੰਟੇ ਤੱਕ, ਮੈਂ ਤੇਰਾ ਸੁਨੇਹਾ ਲਾ ਦੂੰਗੀ।
ਚੱਲ ਚੰਗਾ ਭਰਜਾਈ।
ਭਰਜਾਈ ਨੇ ਤਾਂ ਚਾਹ ਪਾਣੀ ਦਾ ਨਾਮ ਹੀ ਲਿਆ। ਕੋਈ ਨਹੀਂ, ਉਹ ਦਿਨ ਵੀ ਆਊਗਾ ਜਿਸ ਦਿਨ ਦੁੱਧ ਫੜਾਊਗੀ।
ਹਲੋ ਜੀ, ਇੱਕ ਨਾ ਅੱਜ ਉਹ ਮੁੰਡਾ ਆਇਆ ਸੀ, ਕੀ ਨਾਂ ਉਹਦਾ, ਪਾਲੀ, ਉਹ ਕਹਿੰਦਾ ਸੀ ਕੋਈ ਜ਼ਮੀਨ ਬਾਰੇ ਗੱਲ ਕਰਨੀ ਹੈ, ਆਪਾਂ ਨੇ ਠੇਕੇ ਤੇ ਲੈਣੀ ਹੋਣੀ ਕੋਈ।
ਅੱਛਾ, ਹਾਂ ਲੈਣੀ ਸੀ।
ਹਾਂ, ਬਸ ਉਹ ਆਇਆ ਸੀ, ਮੈਂ ਦੱਸਦੀ ਸੀ।
ਚੱਲ ਕੋਈ ਨਾ, ਕਰ ਲੂ ਗੱਲ ਮੈਂ ਆਪੇ।
ਆ ਦੁੱਧ ਪਵਾ ਲਓ ਭਰਜਾਈ।
ਆ ਗਈ ਬਾਈ। ਬਾਈ, ਅੱਜ ਲੀਟਰ ਦੁੱਧ ਵੱਧ ਪਾ ਦੀ, ਮੈਂ ਨਾ ਅੱਜ ਖੀਰ ਬਣਾਉਣੀ ਆ।
ਕੋਈ ਨਾ ਭਰਜਾਈ, ਪਾ ਦਾਂਗੇ ਵੱਧ ਵੀ, ਕਦੇ ਸਾਨੂੰ ਵੀ ਖੀਰ ਖਵਾ ਦਿਆ ਕਰ ਆਪਦੇ ਹੱਥਾਂ ਦੀ।
ਲੈ ਬਾਈ, ਆਹ ਕਿੱਡੀ ਕੁ ਗੱਲ ਹੈ, ਥੋੜੇ ਚਿਰ ਤੱਕ ਆ ਜੀ, ਮੈਂ ਬਸ ਧਰਦੀ ਆ ਹੁਣੀ।
ਚੱਲ ਆ ਜਾਂਗੇ ਭਰਜਾਈ। ਉਹ ਪਾਲੇ ਦੀ ਕਿਸਮਤ ਬੜੀ ਤੇਜ਼ ਹੈ ਜਿਹਨੂੰ ਤੇਰੇ ਹੱਥਾਂ ਦੀ ਖੀਰ ਨਸੀਬ ਹੁੰਦੀ ਹੈਗੀ। ਭਰਜਾਈ, ਤੈਨੂੰ ਤਾਂ ਰੱਬ ਨੇ ਬਣਾਈ ਬੜਾ ਸੋਹਣਾ ਹੈ, ਤੇਰੇ ਹੱਥਾਂ ਦਾ ਬਣਾਇਆ ਤਾਂ ਜ਼ਹਿਰ ਵੀ ਮਿੱਠਾ ਹੋ ਜੇ।
ਅੱਛਾ, ਇਹ ਗੱਲ ਹੈ ਬੱਬੂ, ਠੀਕ ਹੈ ਫਿਰ ਮੈਂ ਤੈਨੂੰ ਕੱਲ੍ਹ ਨੂੰ ਜ਼ਹਿਰ ਹੀ ਖਵਾਉਂਗੀ।
ਉਹ ਲੈ ਭਰਜਾਈ, ਤੂੰ ਤਾਂ ਸਾਨੂੰ ਮਾਰਨ ਨੂੰ ਫਿਰਦੀ ਹੈਗੀ।
ਲੈ ਮਰੇਂਗਾ ਤੂੰ ਕਿੱਥੋਂ, ਨਾਲੇ ਤਾਂ ਕਹਿਣਾ ਮੇਰੇ ਹੱਥ ਦਾ ਜ਼ਹਿਰ ਵੀ ਮਿੱਠਾ ਹੋ ਜੂ। ਚੱਲ ਤੂੰ ਬਹੁਤੀਆਂ ਗੱਲਾਂ ਨਾ ਮਾਰ, ਮੈਨੂੰ ਦੁੱਧ ਪਾ ਦੇ।
ਲੈ ਭਰਜਾਈ, 3 ਕਿਲੋ ਪਾ ਦਾਂ ਫਿਰ ਅੱਜ?
ਚੱਲ ਪਾ ਦੇ ਫਿਰ।
ਰਾਣੀ ਪੁੱਤ।
ਹਾਂ ਬਾਬੂ।
ਉਰੇ ਆ ਮਾੜਾ, ਤੇਰੇ ਨਾਲ ਗੱਲ ਕਰਨੀ ਦੁੱਧ ਧਰ ਕੇ ਨਾ।
ਮੈਂ ਆਉਂਦੀ ਹਾਂ।
ਹਾਂ ਪੁੱਤ, ਆ ਜਾ।
ਪੁੱਤ, ਮੈਂ ਨਾ ਤੇਰੇ ਨਾਲ ਇੱਕ ਜ਼ਰੂਰੀ ਗੱਲ ਕਰਨੀ ਸੀ।
ਹਾਂ ਬਾਪੂ, ਦੱਸ।
ਪੁੱਤ, ਮੈਨੂੰ ਪਤਾ ਤੇਰਾ ਸੁਭਾਅ ਨਾ ਹਾਸੇ ਮਜ਼ਾਕ ਵਾਲਾ, ਪਰ ਇਹ ਲੋਕਾਂ ਦੀ ਸੋਚ ਬਹੁਤ ਮਾੜੀ ਆ। ਪੁੱਤ, ਮੈਂ ਤੇਰੇ ਸੁਭਾਅ ਬਾਰੇ ਜਾਣਦਾ ਹਾਂ ਨਾ, ਤੇਰਾ ਸੁਭਾਅ ਖੁੱਲ੍ਹਾ ਡੁੱਲਾ ਹਾਸਾ ਮਜ਼ਾਕ ਕਰਨ ਵਾਲਾ ਗਾ, ਪਰ ਇਹ ਦੁਨੀਆ ਬੜੀ ਕੁੱਤੀ ਆ, ਤੂੰ ਕਿਸੇ ਮੁੰਡੇ ਨਾਲ ਹਾਸਾ ਮਜ਼ਾਕ ਨਾ ਕਰਿਆ ਕਰ।
ਪਰ ਬਾਪੂ, ਮੈਂ ਤਾਂ ਕਦੇ ਕੋਈ ਗਲਤ ਗੱਲ ਨਹੀਂ ਸੋਚੀ, ਮੈਂ ਤਾਂ ਸਭ ਨਾਲ ਭੈਣਾਂ ਭਰਾਵਾਂ ਵਾਂਗ ਹਾਸਾ ਠੱਠਾ ਕਰ ਲੈਂਦੀ ਹਾਂ।
ਮੈਂ ਤੇਰੀ ਸਾਰੀ ਗੱਲ ਸਮਝਦਾ ਪੁੱਤ, ਪਰ ਤੈਨੂੰ ਇਸ ਦੁਨੀਆ ਦਾ ਭੇਤ ਨਹੀਂ ਹੈਗਾ। ਥਾਂ ਥਾਂ 'ਤੇ ਭੁੱਖੇ ਭੇੜੀਏ ਫਿਰਦੇ ਆ, ਕਿਸੇ ਔਰਤ ਦੀ ਇੱਜ਼ਤ ਸੇਫ ਨਹੀਂ ਹੈਗੀ। ਇਸ ਕਰਕੇ ਤੈਨੂੰ ਕਹਿਣਾ ਵੀ ਕਿਸੇ ਨਾਲ ਖੁੱਲੀ ਦਾ ਨਹੀਂ ਹੁੰਦਾ ਇੰਨਾ।
ਠੀਕ ਹੈ ਬਾਪੂ, ਤੇਰੀ ਗੱਲ ਜਮਾਂ ਸਹੀ ਹੈ, ਮੈਂ ਅੱਗੇ ਤੋਂ ਧਿਆਨ ਰੱਖਾਂਗੀ।
ਤੂੰ ਮੇਰੀ ਗੱਲ ਦਾ ਗੁੱਸਾ ਨਾ ਕਰੀ ਪੁੱਤ, ਪਰ ਮੈਂ ਜਿਹੜੀ ਤੈਨੂੰ ਗੱਲ ਕਹੀ ਹੈ ਨਾ, ਇਹਨੂੰ ਗੌਰ ਨਾਲ ਸੋਚੀ। ਕਈਆਂ ਦੇ ਦਿਮਾਗ 'ਚ ਇਹ ਹੋਊਗਾ ਵੀ ਇਹਦੇ ਘਰ ਵਾਲਾ ਸਿੱਧਾ ਸਾਦਾ ਦੇਸੀ ਬੰਦਾ, ਵੀ ਉਹਨੂੰ ਕਿਹੜਾ ਰਾਣੀ ਪਸੰਦ ਕਰਦੀ ਹੋਊ। ਚੱਲ ਠੀਕ ਆ ਪੁੱਤ, ਮੈਂ ਮਾੜਾ ਜਿਹਾ ਪਿੰਡ 'ਚ ਆਇਆ ਕਿਸੇ ਕੋਲੇ ਹੈ ਨਾ, ਕੰਮ ਆ ਮੈਨੂੰ।
ਰਾਣੀ, ਪਾਣੀ ਲੈ ਕੇ ਆਈ।
ਅੱਜ ਵਾਲਾ ਟਾਈਮ ਲਗਾਤਾ, ਕਿੱਥੇ ਰਹਿ ਗਏ ਸੀਗੇ?
ਉਹ ਤਾਂ ਯਾਰ ਪਾਲੀ ਦੇ ਘਰੇ ਗਿਆ ਸੀ ਪਹਿਲੀ ਵਾਰੇ ਗੱਲ ਕਰਨ। ਉਹ ਕਹਿੰਦਾ ਪਤੰਦਰ ਕਹਿੰਦਾ ਤੇਰੇ ਘਰੇ ਜਾ ਕੇ ਗੱਲ ਕਰਦੇ ਆ।
ਮੇਰਾ ਖਿਆਲ ਹੈ ਉਹ ਤੁਹਾਡੇ ਖੇਤ ਜਾਣ ਤੋਂ ਬਾਅਦ ਆਊਗਾ।
ਇਹ ਉਹੀ ਤਾਂ ਗੱਲ ਆ ਯਾਰ। ਚੱਲ ਕੋਈ ਨਾ ਫਿਰ, ਜੇ ਜਾਣ ਪਿੱਛੋਂ ਆਇਆ ਉਹਨਾਂ ਨੂੰ ਕਹਿ ਦੀ, ਜਾਂ ਤਾਂ ਖੇਤੀ ਮਿਲ ਲੂ ਫਿਰ ਮੈਨੂੰ, ਜਾਂ ਫਿਰ ਫੇਰ ਮਿਲ ਲੂੰਗਾ ਮੈਂ।
ਚਲੋ ਠੀਕ ਹੈ।
ਹਾਂ, ਚੱਲ ਠੀਕ ਹੈ, ਕਹਿ ਦੀ ਫਿਰ।
ਉਹ ਬਾਈ ਕਰੀਆਂ।
ਹਾਂ ਬਾਈ। ਉਹ ਤਾਂ ਬਾਈ ਖੇਤ ਚੱਲ ਗਿਆ ਤੁਹਾਨੂੰ ਉਡੀਕ ਉਡੀਕ ਕੇ।
ਅੱਛਾ ਅੱਛਾ, ਚੱਲ ਹੁਣ ਤਾਂ ਮੈਂ ਖੇਤ ਮਿਲ ਲੂੰਗਾ। ਹੋਰ ਸੁਣਾ ਭਰਜਾਈ, ਕਿਵੇਂ ਆ?
ਵਧੀਆ ਬਾਈ ਸਭ।
ਭਰਜਾਈ, ਆਹ ਸੂਟ ਤੇਰੇ ਤੇ ਬੜਾ ਜੱਚਦਾ।
ਹਾਂ, ਮੈਨੂੰ ਪਤਾ ਹੈ, ਮੈਂ ਤਾਂ ਹੀ ਪਾਇਆ।
ਠੀਕ ਆ ਠੀਕ ਆ ਭਰਜਾਈ, ਊਂ ਤਾਂ ਮੈਂ ਕਦੇ ਕਦੇ ਸੋਚਦਾ ਹੁੰਨਾ ਰੱਬ ਨੇ ਤੇਰੇ ਨਾਲ ਬਹੁਤ ਗਲਤ ਕੀਤਾ, ਤੂੰ ਸੋਹਣੀ ਪਰੀਆਂ ਵਰਗੀ ਕੁੜੀ ਆ ਤੇ ਪਾਲਾ ਬਾਈ ਸਿੱਧਾ ਸਾਦਾ ਬੰਦਾ।
ਇਹ ਵੀ ਗੱਲ ਤੇਰੀ ਸਹੀ ਹੈ, ਪਰ ਪਾਲਾ ਤਾਂ ਜਮਾਂ ਸਿੱਧਾ ਸਾਦਾ ਹੀ ਬੰਦਾ ਹੈ।
ਸਹੀ ਗੱਲ ਹੈ, ਤੇਰਾ ਵਿਆਹ ਤਾਂ ਮੇਰੇ ਵਰਗੇ ਚੰਗੇ ਸਰਦਾਰ ਨਾਲ ਹੋਣਾ ਚਾਹੀਦਾ ਸੀ, ਫੇਰ ਹੀ ਜੋੜੀ ਜੱਚਣੀ ਸੀ।
ਅੱਛਾ, ਇੱਕ ਗੱਲ ਪੁੱਛਾਂ, ਤੂੰ ਕਿੱਡਾ ਕੁ ਸਰਦਾਰ ਆ?
ਲੈ, ਇਹ ਕਿਹੜੀ ਗੱਲ ਕਰਤੀ ਭਰਜਾਈ, ਮੇਰੇ ਕੋਲ 25 ਕਿੱਲੇ ਨੇ, 25।
ਤੇਰੇ ਕੋਲ ਭਾਵੇਂ 25 ਕਿੱਲੇ ਹੋਣ ਭਾਵੇਂ 50, ਤੂੰ ਮੇਰੇ ਘਰ ਵਾਲੇ ਦੀ ਰੀਸ ਨਹੀਂ ਕਰ ਸਕਦਾ। ਉਹ ਜਿੰਨਾ ਸੱਚਾ ਨਾ, ਓਨਾ ਇਮਾਨਦਾਰ ਵੀ ਹੈ। ਉਹਦਾ ਮਨ ਸ਼ੀਸ਼ੇ ਵਰਗਾ ਸਾਫ਼ ਹੈ, ਤੇਰੇ ਵਾਂਗੂ ਚਿੱਕੜ ਨਹੀਂ ਮਨ 'ਚ।
ਕੀ ਪਕਾਈ ਮਾਰੀ ਨੇ ਭਰਜਾਈ?
ਜੇ ਮੈਂ ਤੁਹਾਡੇ ਵਰਗਿਆਂ ਨਾਲ ਹੱਸ ਖੇਡ ਕੇ 2 ਮਿੰਟ ਗੱਲਾਂ ਕਰ ਲਈਆਂ, ਇਹਦਾ ਮਤਲਬ ਇਹ ਨਹੀਂ ਕਿ ਮੈਂ ਕੈਰੈਕਟਰਲੈਸ ਹਾਂ।
ਮੈਂ ਤਾਂ ਹਰੇਕ ਨਾਲ ਭੈਣਾਂ ਭਰਾਵਾਂ ਵਾਂਗ ਹੱਸ ਖੇਡ ਲੈਂਦੀ ਹਾਂ, ਪਰ ਮੈਨੂੰ ਹੁਣ ਲੱਗਦਾ ਮੈਂ ਗਲਤ ਸੀ। ਐਵੇਂ ਕੁੱਤੇ ਬਿੱਲਿਆਂ ਨੂੰ ਮੂੰਹ ਨਹੀਂ ਲਗਾਉਣਾ ਚਾਹੀਦਾ, ਫਿਰ ਉਹ ਹੱਦ ਤੋਂ ਵੱਧ ਅੱਗੇ ਵਧਣ ਲੱਗ ਜਾਂਦੇ ਨੇ।
ਬਕਵਾਸ ਬੰਦ ਕਰ ਭਰਜਾਈ।
ਬਕਵਾਸ ਤੂੰ ਆਪਣੀ ਬੰਦ ਕਰ ਤੇ ਇੱਥੋਂ ਤੁਰਦਾ ਲੱਗ, ਤੇ ਜੇ ਕੋਈ ਗੱਲ ਕਰਨੀ ਹੈ ਨਾ, ਬਾਹਰ ਜਾ ਕੇ ਸਾਡੇ ਬੰਦਿਆਂ ਨੂੰ ਮਿਲ, ਮੇਰੇ ਘਰੇ ਆਉਣ ਦੀ ਕੋਈ ਲੋੜ ਨਹੀਂ ਹੈਗੀ।
ਅੱਛਾ ਪਾਲੀ ਯਾਰ, ਐਂ ਬਣੀ ਤੇਰੇ ਨਾਲ?
ਹੋਰ ਯਾਰ, ਨਾਲੇ ਤੂੰ ਵੀ ਬਾਹਲਾ ਬੁਲਾਵੀਂ ਨਾ ਉਹਨੂੰ, ਆਪਦੇ ਕੰਮ ਤੱਕ ਮਤਲਬ ਰੱਖੀ। ਜਿਹੀ ਜਿਹੀ ਆਪਾਂ ਸਮਝਦੇ ਆ, ਇਹੋ ਜਿਹੀ ਉਹ ਹੈ ਨਹੀਂ ਗੀ। ਤੇਰੇ ਨਾਲ ਵੀ ਲੱਗਦਾ ਐਂ ਕਰੂ ਫਿਰ ਉਹ।
ਉਹ ਨਹੀਂ ਨਹੀਂ ਪਾਲੀ, ਤੇਰੀ ਗੱਲ ਕੁਛ ਹੋਰ ਹੈ, ਮੇਰੀ ਗੱਲ ਕੁਛ ਹੋਰ ਹੈਗੀ।
ਚੱਲ ਠੀਕ ਹੈ ਫਿਰ, ਦੇਖ ਲਾਂਗੇ ਤੈਨੂੰ ਵੀ ਵੱਡੇ ਰਾਂਝੇ ਨੂੰ।
ਭਰਜਾਈ ਦੁੱਧ ਪਵਾ ਲਓ। ਪਾ ਦਾਂ। ਅੱਜ ਤਾਂ ਭਰਜਾਈ ਬਾਹਲੀ ਸੋਹਣੀ ਲੱਗਦੀ ਐ। ਆ ਕੰਨਾਂ 'ਚ ਪਾਏ ਤੇਰੇ ਟੌਪਸ ਜੀ ਬੜੇ ਸੋਹਣੇ ਲੱਗ ਰਹੇ ਨੇ ਅੱਜ ਤਾਂ ਤੇਰੇ।
ਅੱਛਾ, ਫਿਰ ਤਾਂ ਇਹ ਟੌਪਸ ਤੁਹਾਡੀ ਕੁੜੀਆਂ ਨੂੰ ਵੀ ਦਵਾ ਕੇ ਪਾ ਦਿਓ, ਬਹੁਤ ਸੋਹਣੀਆਂ ਲੱਗਣਗੀਆਂ।
ਉਹ ਕੀ ਗੱਲ ਭਰਜਾਈ, ਅੱਜ ਬਾਹਲੀ ਤਪੀ ਫਿਰਦੀ ਹੈਗੀ?
ਜੇ ਬੰਦਿਆਂ ਵਾਂਗੂ ਦੁੱਧ ਪਾਣਾ ਹੁੰਦਾ ਨਾ, ਫਿਰ ਆਇਆ ਕਰ ਸਾਡੇ ਘਰ, ਨਹੀਂ ਮੈਂ ਤਾਂ ਕਿਸੇ ਹੋਰ ਨੂੰ ਦੁੱਧ ਪੁੱਛ ਲੂੰ, ਸਮਝ ਗਿਆ ਤੂੰ?
ਪਰ ਭਰਜਾਈ ਮੈਂ ਤਾਂ ਤੈਨੂੰ ਕੁਛ ਕਿਹਾ ਨਹੀਂ ਹੈਗਾ।
ਤੂੰ ਕਹਿ ਵੀ ਕੀ ਸਕਦਾ ਹੈ? ਮੇਰਾ ਬੰਦਾ ਹੀ ਕੁਝ ਕਹਿ ਸਕਦਾ ਹੈ ਮੈਨੂੰ ਤਾਂ, ਤੂੰ ਤਾਂ ਉਹਦੇ ਪੈਰ ਵਰਗਾ ਵੀ ਨਹੀਂ ਹੈਗਾ। ਮੇਰੇ ਹਾਸੇ ਖੇਡੇ ਦੀ ਆਦਤ ਦੇਖ ਕੇ ਮੇਰੇ ਕਰੈਕਟਰ ਬਾਰੇ ਨਾ ਅੰਦਾਜ਼ਾ ਲਗਾਈ। ਮੇਰਾ ਖੁੱਲ੍ਹਦਿਲੀ ਮੇਰਾ ਗੁਣ ਸੀ, ਔਗਣ ਨਹੀਂ, ਸਮਝਿਆ ਤੂੰ? ਅਣਖ ਮੇਰੇ ਵਿੱਚ ਵੀ ਬਹੁਤ ਹੈ, ਇਹ ਗੱਲ ਯਾਦ ਰੱਖੀ। ਨਾਲ ਦੁੱਧ ਪਾਤਾ, ਹੁਣ ਤੁਰਦਾ ਲੱਗ।
ਹਾਂ, ਸਤਿ ਸ਼੍ਰੀ ਅਕਾਲ ਦੋਸਤੋ, ਤੁਹਾਨੂੰ ਸਾਡੀ ਵੀਡੀਓ ਕਿੱਦਾਂ ਦੀ ਲੱਗੀ ਲਾਈਕ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਸਾਡੀ ਨਵੀਂ ਆਉਣ ਵਾਲੀ ਹਰ ਵੀਡੀਓ ਨੂੰ ਇੱਦਾਂ ਹੀ ਪਿਆਰ ਦਿੰਦੇ ਰਹੋ। ਬਾਕੀ ਜਿਸ ਕਿਸੇ ਨੇ ਸਾਡੀਆਂ ਪੁਰਾਣੀਆਂ ਵੀਡੀਓ ਨਹੀਂ ਦੇਖੀਆਂ, ਉਹ ਲਿੰਕ 'ਤੇ ਜਾ ਕੇ ਸਾਡੀ ਪੁਰਾਣੀਆਂ ਵੀਡੀਓ ਜ਼ਰੂਰ ਦੇਖ ਲਓ। ਬਾਕੀ ਹੁਣ ਬੋਲਾਂਗੇ ਅਸੀਂ ਪਿਛਲੀ ਵੀਡੀਓ ਦੇ ਪਹਿਲੇ 15 ਕਮੈਂਟ ਜੋ ਤੁਸੀਂ ਨੇ ਪਿਛਲੀ ਵੀਡੀਓ ਵਿੱਚ ਕੀਤੇ ਸੀਗੇ। ਹਾਂਜੀ, Beant Kaur Fauji, Gurmeet Kaur Sharma cloth house, Deep Bhangu, Manmohan Singh, Simran Dhiman, Gurpyar Dhalla, Ramandeep Singh, Mandeep Singh, Jagsir Pamma, Kalu Singh, Vishal Kumar, Balwinder Singh, Gursewak Singh, Jot Sekhon, Soni Gill. ਇਹ ਨੇ ਜੀ ਪਹਿਲੇ 15 ਕਮੈਂਟ। ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਬਹੁਤ ਸੋਹਣੇ ਕਮੈਂਟ ਕਰਦੇ ਹੋ। ਇਸ ਸਪੋਰਟ ਨੂੰ ਇਸ ਤਰ੍ਹਾਂ ਹੀ ਬਣਾ ਕੇ ਰੱਖੋ। ਤੁਸੀਂ ਵੀ ਇਸ ਵੀਡੀਓ ਵਿੱਚ ਪਹਿਲੇ 15 ਕਮੈਂਟ ਕਰੋ ਤਾਂ ਕਿ ਅਸੀਂ ਅਗਲੀ ਵੀਡੀਓ ਵਿੱਚ ਤੁਹਾਡੇ 15 ਕਮੈਂਟ ਬੋਲੀਏ। ਬਾਕੀ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਤਾਂ ਕਿ ਤੁਹਾਡੇ ਕੋਲ ਹਰ ਨਵੀਂ ਵੀਡੀਓ ਦੀ ਅਪਡੇਟ ਜਲਦੀ ਪਹੁੰਚ ਜਾਇਆ ਕਰੇ। ਧੰਨਵਾਦ ਜੀ।
ਚੱਲ ਕੋਈ ਨਾ।
ਓਏ, ਇਹਦਾ ਹੋ ਗਿਆ ਇਹਦਾ। ਪੁੱਤ, ਮੈਂ ਨਾ ਤੇਰੇ ਨਾਲ ਇੱਕ ਜ਼ਰੂਰੀ ਗੱਲ ਕਰਨੀ ਸੀ।
ਮੈਂ ਪਰੇ ਹੋ ਜਾਣਾ ਯਾਰ, ਸੀਨ ਕਰ ਦੇ ਦਾ।
ਓਏ ਐਂ ਕਰੋ, ਲਾਉਣਾ ਵਿੱਚੋਂ।
ਹੱਸੀ ਲੈਣ ਦੇ ਪਹਿਲਾਂ।
ਰੈਡੀ।
ਚੁੱਪ ਕਰ ਜਾ।
ਬਾਈ ਚਪੇੜੇ ਪੈਣਗੇ ਹੁਣ ਤਾਂ।
ਜੇ ਮੈਂ ਬੋਲ ਰਹੀ ਹੁੰਦੀ। ਐਵੇਂ ਕੁੱਤੇ ਬਿੱਲਿਆਂ ਨੂੰ ਮੂੰਹ ਨਹੀਂ ਲਗਾਉਣਾ ਚਾਹੀਦਾ, ਫਿਰ ਜ਼ਿਆਦਾ ਹੀ ਅੱਗੇ ਦੁਬਾਰਾ। ਐਵੇਂ ਕੁੱਤੇ ਬਿੱਲਿਆਂ।
ਕੀ ਗੱਲ ਭਰਜਾਈ, ਅੱਜ ਬਾਹਲੀ ਤਪੀ ਫਿਰਦੀ ਆਂ? ਨਾ ਬਾਂਹ ਬਾਅਦ ਚ ਵੜੀ ਜਾ।
ਪੁੱਤ, ਮੈਂ ਨਾ ਤੇਰੇ ਨਾਲ ਇੱਕ ਜ਼ਰੂਰੀ ਗੱਲ ਕਰਨੀ ਸੀ।
ਹਾਂ ਬਾਪੂ, ਦੱਸ।
ਪੁੱਤ, ਮੈਨੂੰ ਪਤਾ ਤੇਰਾ ਸੁਭਾਅ ਹੈ।